ਵਧੀਆ ਨਾ? ਇੱਕ ਮਿੰਟ ਮੈਡਮ, ਇੱਕ ਮਿੰਟ।
ਮੈਂ ਮਰਨਾ ਚਾਹੁੰਦੀ ਆ।
ਤੁਸੀਂ ਮਰਨਾ ਕਿਉਂ ਚਾਹੁੰਦੇ? ਤੁਹਾਡਾ ਕੀ ਕਸੂਰ ਆ?
ਮੇਰਾ ਕਸੂਰ ਇਹ ਆ ਕਿ ਮੈਂ ਇੱਕ ਔਰਤ ਆ, ਜਿਹਨੂੰ ਮੈਨੂੰ ਲੱਗਦਾ ਸਮਾਜ ਵਿੱਚ ਜੀਣ ਦਾ ਕੋਈ ਹੱਕ ਹੀ ਨਹੀਂ ਆ। ਮੈਂ ਮਰਨਾ ਆ।
ਗੱਲ ਤੇ ਸੁਣੋ, ਔਰਤ ਹੋਣਾ ਕੋਈ ਗੁਨਾਹ ਹੈ?
ਹਾਂ, ਗੁਨਾਹ ਆ। ਮੈਨੂੰ ਤੇ ਐਵੇਂ ਲੱਗਦਾ ਜਦੋਂ ਦੀ ਮੈਂ ਜੰਮੀ ਆ ਤੇ ਔਰਤ ਹੋਣਾ ਇੱਕ ਗੁਨਾਹ ਹੀ ਆ। ਜਦੋਂ ਮੈਂ ਛੋਟੀ ਸੀ, ਘਰ ਦੇ ਦਾਇਰੇ ਵਿੱਚ ਕੈਦ ਹੋ ਕੇ ਰਹਿ ਗਈ, ਕਿਉਂਕਿ ਸਮਾਜ ਇੰਨਾ ਗੰਦਾ ਸੀ, ਮਾਂ ਪਿਓ ਡਰਦੇ ਸੀ ਕਿ ਸਾਡੀ ਧੀ ਨਾਲ ਕੁਝ ਗਲਤ ਨਾ ਹੋ ਜੇ। ਵਿਆਹ ਹੋਇਆ, ਕਿੰਨਾ ਸਾਰਾ ਦਾਜ ਦੇਣਾ ਪਿਆ। ਮੇਰੇ ਪਿਓ ਦਾ ਤੇ ਲੱਕ ਹੀ ਟੁੱਟ ਗਿਆ। ਉਸ ਤੋਂ ਬਾਅਦ ਮੇਰਾ ਘਰ ਵਾਲਾ ਨਸ਼ੇ ਕਰਦਾ ਸੀ, ਸਹੁਰਿਆਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ। ਦੁਖੀ ਹੋ ਕੇ ਜਦੋਂ ਤਲਾਕ ਲਿਆ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਣ ਦੀ ਕੋਸ਼ਿਸ਼ ਕੀਤੀ ਤੇ ਲੋਕਾਂ ਨੇ ਤਾਂ ਵੀ ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ ਕਿ ਸ਼ਾਇਦ ਇਹ ਚੰਗੀ ਨਹੀਂ ਹੈਗੀ, ਇਹਨੇ ਆਪਣੇ ਸਹੁਰੇ ਨਾਲ ਲਾ ਕੇ ਨਹੀਂ ਖਾਧੀ। ਕੋਈ ਵੀ ਚੀਜ਼ ਲਾਵਾਂ ਪਾਵਾਂ, ਮਿਹਣੇ, ਪਤਾ ਨਹੀਂ ਕਿਉਂ ਤਿਆਰ ਹੋਈ ਆ, ਪਤਾ ਨਹੀਂ ਕਿਉਂ ਖੁਸ਼ ਆ। ਤੇ ਜਿਹੜੇ ਸਮਾਜ ਵਿੱਚ ਮੇਰਾ ਖੁਸ਼ ਰਹਿਣਾ ਹੀ ਗੁਨਾਹ ਆ, ਤੇ ਫਿਰ ਮੇਰੇ ਜੀਣ ਦਾ ਫਾਇਦਾ ਹੀ ਕੀ ਆ? ਮੈਂ ਜੀਣਾ ਨਹੀਂ ਚਾਹੁੰਦੀ।
ਮੇਰੀ ਗੱਲ ਸੁਣੋ, ਮੈਂ ਹੈਰਾਨ ਆ ਯਾਰ, ਇੱਕ ਔਰਤ ਹੋ ਕੇ ਤੁਸੀਂ ਮਰਨ ਜਾ ਰਹੇ ਹੋ। ਇਹ ਸੰਸਾਰ ਦਾ ਥੰਮ ਆ ਔਰਤ। ਵੱਡੇ ਵੱਡੇ ਰਾਜੇ, ਪੀਰ ਪੈਗੰਬਰ ਔਰਤ ਨੇ ਪੈਦਾ ਕੀਤੇ ਨੇ। ਨਾਲੇ ਗੱਲ ਸੁਣ, ਉਸ ਰੱਬ ਵੱਲੋਂ ਦਿੱਤੀ ਪਿਆਰੀ ਜ਼ਿੰਦਗੀ ਨੂੰ ਨਾ ਖਤਮ ਕਰਨ ਦਾ ਹੱਕ ਕਿਸੇ ਨੂੰ ਨਹੀਂਗਾ। ਇਹ ਸੰਸਾਰ ਦੀ ਗੱਲ ਕਰਦੇ ਤੁਸੀਂ, ਇਹ ਸੰਸਾਰ ਤਾਂ ਮੌਕਾ ਲੱਭਦਾ ਆ ਕਿ ਕਦੋਂ ਤੁਸੀਂ ਡਿੱਗੋ ਤੇ ਤੁਹਾਨੂੰ ਠੇਡੇ ਮਾਰੇ। ਅਸੀਂ ਧਰਤੀ ਨੂੰ ਮਾਂ ਕਹਿੰਦੇ ਆ ਨਾ, ਇਹ ਸੰਸਾਰ ਨੇ ਧਰਤੀ ਨੂੰ ਨਹੀਂ ਛੱਡਿਆ। ਅਸੀਂ ਕਿਸ ਪਾਣੀ ਆ ਰਹੇ ਆ। ਦੇਖੋ, ਜ਼ਿੰਦਗੀ 'ਚ ਬੜੀਆਂ ਔਕੜਾਂ ਆਉਂਦੀਆਂ, ਪਰ ਇਹਦਾ ਹੱਲ ਮਰਨਾ ਨਹੀਂ ਹੈ, ਇਹਦਾ ਹੱਲ ਡਟ ਕੇ ਜੀਣਾ ਆ। ਮਰਦ ਕਾਇਰ ਨੇ, ਤੇ ਔਰਤ ਕਦੇ ਕਾਇਰ ਨਹੀਂ ਹੁੰਦੀ, ਔਰਤ ਕਦੇ ਕਾਇਰ ਨਹੀਂ ਹੁੰਦੀ। ਬਾਕੀ ਤੁਹਾਡੀ ਮਰਜ਼ੀ ਹੈ।
ਔਰਤ ਕਦੇ ਕਾਇਰ ਨਹੀਂ ਹੁੰਦੀ, ਔਰਤ ਕਦੇ ਕਾਇਰ ਨਹੀਂ ਹੁੰਦੀ, ਔਰਤ ਕਦੇ ਕਾਇਰ ਨਹੀਂ ਹੁੰਦੀ।